ਇਹਦਾ ਬਾਈ ਹੁਣ ਹਸਪੀਟਲ ਜਾਊਗੀ।
ਇਹ ਤੂੰ ਸਵੇਰੇ ਗੇੜੇ ਕੱਢੀ ਜਾਂਦਾ ਸੀ, ਆਇਆ ਤਾਂ ਤੂੰ ਸੁੱਚਾ ਬਦਲੀ ਕਰਨ ਸੀ ਉਧਰ ਕੂਲਰਾਂ ਦੀਆਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਹਾਂ ਵੀਡੀਓ ਦੀ ਸ਼ੁਰੂਆਤ ਫਿਰ। ਤੇ ਅੱਜ ਚੱਲਦੇ ਹਾਂ ਪਸ਼ੂਆਂ ਵਾਲੇ, ਦਿਖਾਉਂਦੇ ਹਾਂ ਅੱਜ ਦਾ ਕੰਮ ਪਸ਼ੂਆਂ ਵਾਲਾ। ਤੇ ਬਾਈ ਆਉਣ ਵਾਲਾ ਬਸ, ਤੇ ਉਹਦੀ ਲੈ ਕੇ ਚੱਲਦੇ ਹਾਂ ਚਾਹ। ਤੇ ਦੇਖਦੇ ਹਾਂ ਫਿਰ ਕੀ ਚੱਲਦਾ ਕੰਮ ਅੱਜ। ਤੇ ਬਾਕੀ ਆਪਣੇ ਜਿਹੜੇ ਸੀਜ਼ਨਲ ਫੁੱਲ ਲਾਏ ਹੋਏ ਆ ਹੈਂਗਿੰਗ 'ਚ, ਤੇ ਲੱਗ ਗਏ ਆ ਫੁੱਲ ਕੱਢਣ, ਤੇ ਬਹੁਤ ਛੇਤੀ ਗਰੋਥ ਕਰਦੇ ਆ ਇਹ। ਦੇਖ ਸਕਦੇ ਆ ਫੁੱਲ ਕੱਢ ਵੀ ਆਏ ਆ ਹਜੇ, ਕਿੱਦਣ ਆਪਾਂ ਲਾਏ ਸੀ ਤੇ ਕਦੋਂ ਕੇ ਫੁੱਲ ਕੱਢਣ ਲੱਗ ਗਏ। ਤੇ ਵਧੀਆ ਮਲਟੀ ਕਲਰ ਆ ਇਹ, ਤੇ ਸੇਮ ਹੀ ਆ ਗਏ ਦੋਨੇ ਤਕਰੀਬਨ, ਤੇ ਇੱਧਰ ਥੋੜ੍ਹਾ ਚੇਂਜ ਹੋਊ। ਤੇ ਬਾਕੀ ਉੱਧਰ ਗੇਟ ਤੇ ਲਾਇਆ, ਉਹ ਵੀ ਲੱਗ ਗਏ। ਪੱਠਿਆਂ ਦਾ ਕੰਮ ਨਿਬੇੜਤਾ ਤੇ ਅੱਜ ਬਾਈ ਥੋੜ੍ਹਾ ਜਿਹਾ ਮੋਟਰਸਾਈਕਲ ਤੇ ਲੇਟ ਹੋ ਗਿਆ, ਤੇ ਮੋਟਰਸਾਈਕਲ ਠੰਡਾ ਸੀਗਾ ਤੇ ਬਾਈ ਨੇ ਗਰਮ ਨਹੀਂ ਕੀਤਾ ਤੇ ਰਾਹ 'ਚ ਆ ਕੇ ਹੋ ਗਿਆ ਬੰਦ। ਤੇ ਉਹਨੂੰ ਚੋਕ ਲਾ ਕੇ ਹੋਣਾ ਹੁੰਦਾ ਉਹਨੇ, ਹੋਰ ਨਹੀਂ ਕੋਈ ਚੱਕਰ ਉਹਦਾ। ਇੱਕ ਉਹਦਾ ਨਾ ਤੇਲ ਬੰਦ ਕਰ ਦੇਵੇ ਆ ਕੇ ਟੂਟੀ 'ਚੋਂ, ਟੈਂਕੀ ਦਾ ਵਿਚਾਲੇ ਕਰ ਦਿਆ ਕਰ ਗਾਂਹ ਨੂੰ।
ਆਹ ਹੁੱਕ ਲਾ ਲੈਣੀ ਸੀ ਜਿਹੜੀ।
ਸਾਫ਼ ਕਰਾਂਗੇ ਕੋ।
ਹਾਂ, ਹੁੱਕ ਤੇ ਡਰਾਵਰ ਥੱਲੇ ਵਾਲੀ।
ਆਹੋ।
ਤੇ ਲੱਗਿਆ ਸਬਜ਼ੀ ਵਾਲਾ ਬਾਹਣ ਥਾਂ ਆਪਣਾ ਇਹ ਆ ਲੈ ਜਾਓ, ਲੈ ਜਾ ਕੇ ਨਾ ਬਾਹ ਦਿੰਦੇ ਆ। ਤੇ ਬਾਕੀ ਵਿੱਚ ਮਿਰਚਾਂ ਦੋ ਕੁ ਬੂਟੇ ਛੱਡ ਕੇ ਦੇਖ ਲੈਂਦੇ, ਜੇ ਗਾਂਹ ਜਾ ਕੇ ਲੱਗ ਗਿਆ ਦੁਬਾਰਾ ਫੁੱਟ ਗਿਆ ਠੀਕ ਆ। ਬਤਾਊਂ ਵਾਲੀ ਸਾਈਡ ਛੱਡ ਦਾਂਗੇ ਤੇ ਇੱਧਰਲੀ ਸਾਈਡ ਬਾਹ ਕੇ ਕੇਰਾਂ ਇਹਨੂੰ ਕਰਦੇ ਆ ਪੱਧਰ ਤੇ ਦੇਖਦੇ ਆ ਫਿਰ ਕੀ ਵਾਰੀ ਆਉਂਦੀ ਬੀਜਣ ਦੀ, ਨਾ ਉਹ ਤਾਂ ਗੋਭੀ ਲਾ ਦਾਂਗੇ ਫਿਰ ਇੱਧਰ। ਤੇ ਬਤਾਊਆਂ ਦੀ ਬਣ ਗਈ ਗੱਲਬਾਤ ਪੂਰੀ, ਡੰਡੇ ਬੰਨ੍ਹਣ ਨਾ ਬਾਈ ਨੇ ਖਿੱਚਤੀ ਮਿਰਚਾਂ ਜੀ ਇੱਧਰ ਤੇ ਘਾਹ ਫੂਸ ਜਿਹਾ ਕੇਰਾਂ ਕਰ ਦਿੰਦੇ ਆ ਸਾਫ ਸਾਰਾ। ਇਹ ਤਾਂ ਵੀ ਕਹੀ ਜੀ ਫੇਰ ਲਈ ਸਾਫ ਹੋ ਜੂ ਸਾਰਾ ਰਾਹ ਇੱਧਰਲਾ।
ਆਹ ਕਰ ਦੇਣਾ, ਇਹ ਵੀ ਸਾਫ ਹੀ ਆ।
ਕੇਰਾਂ ਪੱਟੀਆਂ ਜਾਂਦੀਆਂ ਉਹਨਾਂ ਗਿੱਲਾ ਥੱਲੇ ਹਨਾ।
ਹਾਂ।
ਸਰੋਂ ਦਾ ਬੀਜ ਬਾਹਲਾ ਪਾਤਾ ਤੂੰ।
ਅੱਛਾ ਜੀ।
ਆਹੋ, ਚੱਲ ਕੋਈ ਗੱਲ ਨਹੀਂ, ਫਿਰ ਵਿੱਚੋਂ ਪੱਟ ਦਾਂਗੇ, ਬਾਹਲਾ ਜ਼ਿਆਦੇ ਆ ਫਿਰ ਉਹ ਤਣਾ ਨਹੀਂ ਵਧੀਆ ਬਣਦਾ। ਬਾਈ ਨੇ ਸਰੋਂ ਬੀਜੀ ਸੀਗੀ।
ਇਹਦਾ ਨਾ ਪਤਾ ਹੁੰਦਾ ਚੁੰਡੀਆਂ ਨਾਲ ਲਾ ਦਿੰਦੇ।
ਹੈਂ,
ਇਹ ਨਾ ਪਤਾ ਹੁੰਦਾ ਚੁੰਡੀਆਂ ਨਾਲ ਲਾ ਦਿੰਦੇ ਬੱਟਾਂ ਨਾਲ।
ਚੁੰਡੀ ਨਾਲ ਨਹੀਂ ਦੇਣਾ ਤਾਂ ਛਿੱਟਾ ਹੀ ਹੁੰਦਾ ਵਾ। ਤੇ ਇਹ ਸੀਗੀ ਆਪਣੀ ਸਰੋਂ ਤੇ ਬਾਈ ਨੇ ਥੋੜਾ ਜਿਹਾ ਜ਼ਿਆਦਾ ਦੇਦਾ ਛਿੱਟਾ ਤੇ ਆ ਰਾਤ ਗਾਵਾਂ ਪਤਾ ਨਹੀਂ ਕਿੱਧਰੋਂ ਘੁੰਮਦੀਆਂ ਘੁਮਾਉਂਦੀਆਂ ਆ ਗਈਆਂ। ਦੇਖੀ ਡਿੱਗ ਨਾ ਬਾਈ।
ਆ ਚਾਰ ਕੁ ਬੂਟੇ ਛੱਡ ਲਾ, ਥੱਲੇ ਬੀਜਿਆ ਹੀ ਜਾਣਾ ਇਹਦੇ ਨਾਲ।
ਆਹੋ।
ਉੱਤੋਂ ਉਹਦਾ ਸਿਰ ਜਿਹਾ ਵੱਢ ਦੇ ਥੋੜਾ ਥੋੜਾ, ਫੁੱਟੇ ਫੁੱਟੇ ਆਊਗੀ, ਨਹੀਂ ਫਿਰ ਇਹਦੀ ਮਰਜ਼ੀ ਆ।
ਹਾਂ, ਫੋੜ ਤਾਂ ਕਰਿਆ ਨਹੀਂ ਇਹਨਾਂ ਨੇ।
ਮੁੜ ਕੇ ਵਿੱਚ ਜੇ ਵਾਹ ਦਿੰਦੇ ਫਿਰ ਡੱਕੇ ਜੇ ਲੋਟ ਨਹੀਂ ਆਉਣੇ। ਸਮਾਂ ਦੀ ਹੁਣ ਸਾਫ ਆ ਘਾਹ ਜਿਹਾ ਤਾਂ ਇਹਨੇ ਵੱਢ ਦੇਣਾ ਰੂਟਾਵੇਟਰ ਨੇ। ਤੇ ਲਾਟਰੀ ਇੱਕ ਹੋਰ ਨਿਕਲੇ। ਮੋਟਰ ਸੁਬਾਹ ਚੱਲਦੀ ਸੀ ਆਪਣੇ ਨਾਲ ਦੇ ਖੇਤ ਵਾਲਿਆਂ ਦੇ ਚਾਚੇ ਕੇ, ਤੇ ਕੁਛ ਖੁੱਲ ਗਿਆ ਮੋਟਰ ਦਾ। ਚੱਲਦੀ ਤਾਂ 2 ਘੰਟੇ ਚੱਲੀ ਪਹਿਲਾਂ, ਤੇ ਉਦੋਂ ਬਾਅਦ ਹੁਣ ਖਾਲੀ ਹੋਈ ਚੱਲੀ ਜਾਂਦੀ ਹੈ। ਪਤਾ ਨਹੀਂ ਸਾਫਟ ਸੂਫਟ ਦਾ ਕੋਈ ਚੱਕਰ ਪੈ ਗਿਆ। ਮੰਗਾ ਕਹਿੰਦਾ ਸਾਫਟ ਨਾ ਟੁੱਟ ਗਈ ਹੋਵੇ ਵੀ ਮੋਟਰ ਕੱਲੀ ਘੁੰਮਦੀ ਆ, ਰੂਟਰ ਖੜ ਗਿਆ ਇਹਦਾ। ਬਾਕੀ ਆ ਪਤਾ ਨਹੀਂ ਕਿੱਥੋਂ ਲੈ ਆਇਆ ਹੰਬੀ ਜੀ ਇਹ, ਨਾ ਤਾਂ ਇਹ ਚੱਲਦੀ ਆ।
ਉਹ ਬਾਈ ਗੇਰ ਵਾਸਤੇ ਕੰਮ ਆਉਂਦਾ।
ਮੈਂ ਤਾਂਹੀਓ ਲਿਆਇਆ ਕੈਮਰਾ ਚੱਕ ਕੇ, ਮੈਂ ਕਿਹਾ ਦਿਖਾ ਦਾਂ ਇਹਦੇ ਹਾਲਾਤ। ਕਹਿੰਦਾ ਵੀਰੇ ਮੈਂ ਇੰਨੇ ਲੱਖ ਲਾਤਾ ਇੱਥੇ, ਫਿਰ ਕਿੰਨੇ ਦੀ ਲਿਆਇਆ ਸੀ ਉਦੋਂ?
1,30,000।
ਤੇ ਆ ਜ਼ੋਰ ਤਾਂ ਸਾਡਾ ਲਵਾਈ ਜਾਂਦੀ ਹੈ ਨਾਲ।
ਉਹ ਵੀਰੇ ਚੋਰ ਚੱਲੀ ਬਹੁਤ ਆ, 2 ਸਾਲ ਹੋ ਗਏ, ਉਹ ਵੱਢਿਆ ਗਿਆ ਗੇਰ ਬਾਕਸ ਦਾ।
ਆ ਚੱਲੀ ਇਹਨੇ ਵੀ
ਲੱਗਿਆ।
ਕਿੰਨਾ ਕੁ ਕਰਦਾ ਦੇਖ, ਤਾਰ ਆ ਗਈ ਤੇਰੇ ਪੈਰ ਥੱਲੇ।
ਬਹੁਤ
ਉਹ ਥੋੜੇ ਨੇ ਸਾਰਦੀ, ਮੈਂ ਕਿਹਾ ਹੁਣ ਉਹ ਐਵੇਂ ਨਾ ਕਹਿੰਦੀ ਇਹਦਾ ਆਹ ਹੋ ਗਿਆ ਉਹ ਹੋ ਗਿਆ,
ਉਹ ਨਹੀਂ ਭਰਾਵਾ, ਨੀਲੀ ਤਾਰ ਬੋਲਦੀ ਨਹੀਂ ਹੈਗੀ
ਫਿਰ ਤਾਰ ਹੀ ਲਈ ਉਹਨੇ ਜੋੜ ਜਾੜੀ ਹੋਣਾ,
ਵੀਰੇ। ਮੈਂ ਤਾਂ ਆਪ ਕਹਿੰਦਾ ਜੋੜ ਹੋਵੇ।
ਕਿਉਂਕਿ ਚੱਲਦੀ ਤਾਂ ਹੈਗੀ ਮੋਟਰ ਤਾਂ ਹੁਣ ਵੀ ਘੁੰਮਦੀ ਆ।
ਆਹੋ, ਪੰਜਾਂ ਤਾਰਾਂ ਤੇ ਹੀ ਆ।
ਚੱਲ ਲੱਗ ਜੂ ਪਤਾ। ਤੂੰ ਤਾਂ ਕਹਿੰਦਾ ਖੋਲਦੇ ਨਹੀਂ, ਨਵੇਂ ਨਾਟ ਆਏ,
ਪਹਿਲਾਂ ਦੱਸ ਕੇ ਹਟਿਆ ਨੂੰ
ਇਹਨੂੰ ਕਹਿੰਦਾ ਲਿੰਕ ਲੋਕ ਤਾਲਾ ਉਹ ਆਏ। ਹੈਂ,
ਮੈਂ ਤਿੰਨ ਵਾਰ
ਚਾਬੀ ਵਿੱਚ ਨਾ ਸੱਟਣੀ ਭਰਾਵਾ, ਉਹਦਾ ਬੋਰੀ ਵਾਰੀ ਲਾ ਲਓ ਥੱਲੇ।
ਨਹੀਂ ਡੱਕਦੀ ਵੀਰੇ, ਨਹੀਂ ਡੱਕਦੀ।
ਨਹੀਂ ਇਧਰ ਮੁੰਡਾ ਨਵਾਂ ਨਾ ਫਿਰ ਗੁੱਸਾ ਕਰ ਜਾਂਦਾ, ਜੇ ਕਹੇ ਤੋਂ ਗੱਲ ਬੋਰੀ ਰੱਖ ਲਾ, ਇਹਨੇ ਸਣੇ ਥੋੜਾ ਛੱਡਣਾ ਮੁੜ ਕੇ ਕਹੇ ਤੋਂ। ਮੰਗਾ ਕਹਿੰਦਾ ਡਿਲੀਵਰੀ ਪਲਾਸਟਿਕ ਦੀ ਪਾ ਦਿਓ, ਤੇ ਜਿਹੜੇ ਹਿਸਾਬ ਨਾਲ ਬੁਲਬੁਲਾ ਜਿਹਾ ਨਿਕਲਦਾ ਨਾ ਮੁੜ ਕੇ ਵੀਡੀਓ ਪਾਉਂਦੇ ਆ ਲੋਕ, ਤੂੰ ਤਾਂ ਦੇਖਦਾ ਆਪ ਦਾ ਫਾਇਦਾ ਵੀ ਬਸ ਆਮ ਹੁਣ ਤਾਂ ਕੱਢ ਦੇਣੀ ਸੀ ਸਾਰੀ ਮੋਟਰ, ਕੱਢ ਕੇ ਬਾਹਰ ਮਾਰਨੀ ਸੀ, ਨਾ ਹੀ ਇਹਨੇ ਰੌਲਾ ਜਿਹਾ ਪਾਉਣਾ ਸੀ ਮੈਨੂੰ ਲੱਗਦਾ,
ਹਾਂ,
ਹੈਨਾ।
ਆਹ ਦੇ ਵੀਰੇ, ਇਹਦਾ ਮਾਰਕ ਨਾ ਆਹ ਵੱਢਿਆ ਗਿਆ ਉਹਦੇ ਟੱਕ ਇੱਧਰ ਦੀ ਦੀਦਾ ਵਾ ਉਹਦੇ।
ਇਹ ਤਾਂ ਤੂੰ ਖਾਮ ਖਾਈ ਲਾਟਰੀ ਜੀ ਕੱਢਤੀ ਅੱਜ ਵਾਲੀ ਦਾ।
ਓਏ ਵੀਰੇ, ਮੈਂ ਤਾਂ ਆਪ ਕਹਿੰਦਾ ਯਾਰ, ਸਹੀ ਗੱਲ ਆ। ਮੈਂ ਕਿਸੇ ਪਾਸੇ ਜਾਣਾ ਸੀਗਾ,
ਹੈਂ,
ਮੈਂ ਕਿਸੇ ਪਾਸੇ ਸੱਚੀ ਜਾਣਾ ਸੀਗਾ।
ਚੱਲ ਦਿਹਾੜੀ ਬਣ ਗਈ, ਦੀਵਾਲੀ ਆਉਂਦੀ ਆ ਮੂਹਰੇ,
ਓਏ ਯਾਰ ਵੀਰੇ, ਵੀਰੇ ਦਿਹਾੜੀ ਨੂੰ ਤੂੰ ਕਿਹੜਾ ਭੱਜਦਾ ਨਹੀਂ, ਤੂੰ ਕਹਿ ਦਈਏ ਦੇ ਦੇ ਪੈਸੇ। ਪਰੇ ਨੂੰ ਸੁੱਟਣਾ ਪਰੇ। ਸਮਾਨ ਬਾਈ ਸਾਰਾ, ਬਾਈ ਬਾਈ
ਜਾਂ ਤਾਂ ਆਂਡਿਆਂ ਵਾਲੀ ਜਾਂ ਭਾਂਡਿਆਂ ਵਾਲੀ।
ਬਹੁਤ ਵਾਹਵਾ ਪਿੱਛੇ ਨੂੰ ਗਿਆ ਓਏ,
ਬਾਈ ਸਮਾਨ ਸਾਰਾ।
ਓ ਆਂਡਿਆਂ ਵਾਲੀ ਜਾਂ ਭਾਂਡਿਆਂ ਵਾਲੀ, ਕੁਛ ਤਾਂ ਹੋਊਗਾ ਹੀ ਨਾਟਕ ਨਾ,
ਹਾਂ, ਨਾਟ ਤਾਂ ਸਹੀ ਗੱਲ ਆ।
ਨਵੀਂ ਤਾਂ ਤੂੰ ਲਿਆਉਣੀ ਹੀ ਆ ਹੁਣ।
ਚੱਲ
ਇਹ ਤਾਂ ਢਿੱਲਾ ਹੀ ਆ ਜਮਾਂ ਹੀ,
ਵਾਹਵਾ ਪਿੱਛੇ ਨੂੰ, ਇੰਨਾ ਪਿੱਛੇ ਨੂੰ ਚਲਾ ਗਿਆ।
ਕਸਣ ਨਾ
ਹੂੰ।
ਲਾ ਕੇ ਦੇਖ ਲਾ, ਭਾਰ ਵੀ ਬਹੁਤ ਬਣ ਜਾਂਦਾ। ਕਸਿਆ ਨਹੀਂ ਹੋਣਾ ਜੋ ਲਿਆਂਦਾ ਇਹ,
ਨਹੀਂ ਕਸਿਆ ਵੀਰੇ।
ਬਸ ਫਿਰ ਪਿਆ ਸੀ ਫਰਕ, ਫਿਰ ਕਲੱਚ ਹੀ ਡਾਊਨ ਆ।
ਹਾਂ, ਆਹੀ ਢਿੱਲਾ ਸੀ ਉਹ, ਆਹੀ ਢਿੱਲਾ।
ਹੈ ਆਹੋ, ਬਸ ਦੇਖ ਲਾ ਕਰਕੇ
ਉਹ ਹੈਂਡਲ ਕੱਢ ਉਧਰ
ਪਿਆ ਫਰਕ ਕਿ ਨਹੀਂ।
ਦੇਖਦਾ ਦਾ ਪਾਣ।
ਸਹੀ ਆ, ਐਵੇਂ ਟੱਕਰਾਂ ਮਰਾਈ ਜਾਂਦਾ ਵਾ। ਇਹਦੇ ਲਈ ਲਾਇਆ ਕਲੱਚ ਇਹ।
ਐ ਘੁਮਾ ਖਾ ਮਾੜੀ ਟਾਇਟ ਹੋ।
ਮੋਟਰ ਫਸ ਗਈ ਕਿਤੇ, ਇਹ ਜਮਾਂ ਹੀ ਜਾਮ ਕਰਤੀ।
ਇੱਧਰ ਨੂੰ ਘੁਮਾ ਲਾ।
ਦੋ ਕਲੰਪਾਂ ਨਾਲ ਵੀ ਹਿੱਲੀ ਨਹੀਂ ਗਈ। ਕਲੱਚ ਤਾਂ ਸਹੀ ਹੋ ਗਿਆ ਲੱਗਦਾ ਮੈਨੂੰ ਲੱਗਦਾ, ਖਿੱਚਦਾ ਪੈਪ ਕੱਲੀ ਨੇ ਹੁਣ ਤਾਂ।
ਆ ਕੇ
ਆ ਕੇ ਰੱਖਾਂ ਨਾ ਤਾਂ ਨੂੰ ਜ਼ਰੂਰ ਤਾਂ।
ਘੁਮਾ।
ਕਲੱਚ ਦੀ ਪ੍ਰੋਬਲਮ ਸੀਗੀ ਤੇ ਨਟ ਟਾਈਟ ਕਰਕੇ ਮੂਹਰੇ ਪਾਤੀ ਮੇਖ ਤੇ ਉਹੀ ਮਸ਼ੀਨ ਹੁਣ ਚੱਲ ਪਈ ਪੂਰੀ। ਮੰਗਾ ਕਹਿੰਦਾ ਇਹ 'ਚ ਨੌਕਸ ਆ ਤੇ ਪਾਣੀ ਵਾਲੇ ਪੈਪ ਆ ਗਏ। ਕਿੰਨੇ ਫੁੱਟ ਦੇ ਆ ਪਾਣੀ?
ਆ ਵੀਰੇ 100 ਫੁੱਟ ਤੇ ਆ ਪਾਣੀ 100 ਤੇ।
ਆਹ ਤਾਂ ਸਾਰਾ 100 ਤੇ ਸਾਰਾ ਹੀ ਆ ਗਿਆ ਪਾਣੀ ਜ਼ਿਆਦਾ ਨਾ।
ਹਾਂ,
ਕਿੰਨੇ ਆ ਉਹ
ਇਹ ਤਾਂ ਸਲਾਹ ਵਾ।
20-20 ਫੁੱਟ ਦੇ ਤਿੰਨ ਕੱਢਤੇ ਆਪਾਂ ਉਹ। ਚੱਕ ਹੈਗਾ ਕੁਛ ਕਿ ਨਹੀਂ?
ਆ ਦੇਖੀ, ਆ ਲੈ ਤੇ ਆ ਦਿਖਾ ਦੇ,
ਇੱਥੇ ਲੱਗਦੀ ਆ ਮੈਂ ਤਾਂ ਕਿ ਨਹੀਂ, ਟੇਪ ਹੀ ਆ।
ਨਹੀਂ ਤੇ
ਵੱਢ ਕੇ ਦੇਖਦੇ ਆਂ,
ਮੋਟਰਾਂ ਹੀ ਰੱਖ ਲੈਣੀ ਆ।
ਦਿਖਾ ਦੇਣਾ ਮੈਂ।
ਮੰਗਾ ਕਹਿੰਦਾ ਚੈੱਕ ਕਰਦੇ ਆ ਵੀ ਕੀ ਪਤਾ ਬਚਾਅ ਹੋ ਜੇ ਆਪਣਾ। ਬੋਲਦੀ ਆ
ਲੈ ਬਾਈ, ਆਹ ਤਾਂ ਬੋਲਦੀ ਆ।
ਚੱਲ।
ਠੀਕ ਆ, ਹੁਣ ਲਾਲ ਨਾਲ ਲਾਲ ਦੇਖਦੇ ਆ। ਲਾਲ ਨਾਲ ਲਾਲ ਵੀ ਬੋਲਦੀ ਆ। ਠੀਕ ਆ ਜੀ। ਲੈ ਬਾਈ, ਹੁਣ ਲਾਸਟ ਰਹਿ ਗਈ ਨੀਲੀ। ਨਹੀਂ ਬਾਈ, ਆਹ ਨਹੀਂ ਬੋਲਦੀ ਯਾਰ।
ਛੱਲ ਛੁੱਲ ਕੇ ਲਾ।
ਨਹੀਂ ਬਾਈ, ਇਹਦਾ ਜਮਾ ਹੀ ਨਹੀਂ ਯਾਰ। ਲੈ ਲੈ, ਹਸਪੀਟਲ ਜਾਊਗੀ ਜੀ ਇਹ।
ਨਹੀਂ ਆ ਮੀਟਰ ਜਿਹਾ ਸਹੀ ਆ।
ਮੀਟਰ ਤਾਂ ਸਹੀ ਆ, ਦੇਖ ਲੈ, ਆ ਦੇਖ ਲੈ। ਇਹਦਾ ਬਾਈ ਹੁਣ ਹਸਪੀਟਲ ਜਾਊਗੀ।
ਇਹ ਤੂੰ ਸਵੇਰੇ ਗੇੜੇ ਕੱਢੀ ਜਾਂਦਾ ਸੀ, ਆਇਆ ਤਾਂ ਤੂੰ ਸੁੱਚਾ ਬਦਲੀ ਕਰਨ ਸੀ ਉਹਦਾ ਕੂਲਰਾਂ ਦੀ ਆ ਤੇ ਘੁੰਮਦੀ ਆ।
ਮੋਟਰ ਤਾਂ ਘੁੰਮ ਪੱਖਾ ਜਾਮ
ਨਹੀਂ ਫਿਰ ਮੋਟਰ ਘੁੰਮਦੀ ਸੀ, ਆਵਾਜ਼ ਕਿਵੇਂ ਕਰਦੀ ਸੀ ਮੋਟਰ ਫਿਰ?
ਕੱਲੀ ਮੋਟਰ।
ਕਟਰ ਤਾਂ ਸਹੀ ਹੈ ਇਹਦੀ ਦੇਖ।
ਉਹ ਤਾਂ ਸਹੀ ਆ।
ਫਿਰ ਪੱਖਾ ਤੂੰ ਕਹਿੰਦਾ ਜਾਮ ਆ।
ਆ ਵਿਸ਼ਾਲ ਪਾਈ ਉਹਦੇ ਚ ਫੰਗ ਜੇ ਆ ਫੜੀ, ਛੱਡ ਦੇ ਮੋਟਰ ਦਾ ਕੋਈ ਨਹੀਂ। ਆ ਫੜੀ, ਮੈਂ ਤਾਂ ਚੱਕਦਾ ਹੋਰ ਹੀ।
ਇਹ ਚ ਫਸਾਉਣਾ ਹੈ।
ਹੋ ਗਈ।
ਇਹ ਚ ਨਹੀਂ, ਉਹ ਪਤਾ ਘੁਮਾਊਗਾ ਸਾਫਟ ਜੀ ਉਹਦੀ, ਘੁੰਮ ਤਾਂ ਗਈ। ਵਿੱਚ ਧਾਗਾ ਜਿਹਾ ਵੀ ਫਸਿਆ ਹੋਇਆ, ਮੈਂ ਧਾਗੇ ਕਰਕੇ ਵੀ ਹੋ ਸਕਦਾ 19।
ਉਹ ਤਾਂ ਕੋਈ ਨਹੀਂ, ਇਹਦਾ ਨਹੀਂ ਕੋਈ ਚੱਕਰ। ਉਹੀ ਟਾਇਟ ਆ, ਸੈੱਟ ਆ ਇਹਦਾ।
ਸਹੀ ਹੈ ਪੂਰਾ ਪੂਰਾ, ਇਹ 0 0 ਆ।
ਹਾਂ, ਆਹ ਦੇਖੋ।
ਘੁੰਮ ਗਿਆ, ਮੈਂ ਦੇਖ ਲਿਆ। ਮੋਟਰ ਹੀ ਘੁਮਾਊਗੀ ਇਹਨੂੰ, ਮੋਟਰ ਨੂੰ ਕਰੰਟ ਨਹੀਂ ਮਿਲਦਾ, ਇੱਕ ਕੋਇਲ ਡਾਊਨ ਹੋ ਗਈ।
ਹਾਂ ਹਾਂ,
ਚੱਕ ਚੱਕ ਕੇ ਘੁਮਾ ਦੇ ਕੇ ਹੱਥ ਨਾਲ ਵੀ ਘੁੰਮੂਗਾ, ਥੱਲੇ ਹੱਥ ਪਾ ਕੇ ਘੁਮਾ। ਭਾਰ ਆ ਉਹਦਾ ਸਾਫਟ ਦਾ ਥੱਲੇ ਨੂੰ।
ਹੱਥ ਨਾਲ ਨਹੀਂ ਘੁੰਮਦੀ।
ਚੱਲ ਕੋਈ ਨਾ, ਬਸ ਸਹੀ ਹੈ।
ਬਸ ਠੀਕ ਆ।
ਕੂਪੀ ਨਾਲ ਤੇਲ ਲਾ ਦੀ ਮਾੜਾ ਜਿਹਾ।
ਇਹਨੂੰ ਉਹ ਕਰਦੇ ਆ, ਇਹਨੂੰ ਇਹਦੇ ਵਿੱਚ ਹੀ ਲਮਕਾ ਦਿੰਨੇ ਆ, ਠੀਕ ਆ। ਉਸ ਤੋਂ ਬਾਅਦ ਬ੍ਰੇਕ ਲਾ ਦਿੰਨੇ ਆ।
ਹਾਂ,
ਉਹ ਤਾਂ ਇੱਧਰ ਤਾਂ ਆਉਂਦੇ ਹੀ ਨਹੀਂ ਹੁਣੇ ਜਵਾਨ ਆਪਣੇ ਇੱਧਰ ਰੱਖਦੇ, ਫਿਰ ਆਪਣੇ ਜਵਾਨ ਆਉਂਦੇ ਇੱਧਰ, ਇੱਧਰ ਆਉਂਦੇ ਆ।
ਤੇ ਇੱਧਰ ਰੱਖ ਲਾਂਗੇ ਫਿਰ ਕੀ ਹੋ ਜੂ? ਆ ਇਹ ਬਾਹਰ ਤਾਂ ਹੈਗੀ ਆ, ਹੈ ਆਉਂਦੇ ਤਾਂ ਹੈਗੇ, ਫਿਰ ਉਹ ਕੀ ਪਤਾ ਹੁੰਦਾ ਵਾ ਵੀ ਥੱਲੇ ਇਹਨੂੰ ਰੱਖ ਆ, ਮੰਜੇ ਵੇਲੀ ਰੱਖ ਦੇ ਇੱਧਰ, ਆ ਰਾਹ ਰਹਿ ਜੂਗਾ।
ਐਂ ਕਰ ਫਿਰ, ਉਹ ਮੰਜੇ ਕੋਲ ਰੱਖ ਦਿੰਦੇ।
ਆ ਕਾਹ ਤੋਂ ਲਮਕਾ ਕੇ ਜੇ ਰੱਖਣੀ ਐਵੇਂ। ਚਲੋ।